ਹੈਲੋ ਫਰੈਂਡਸ, ਆਦਾਬ, ਪ੍ਰਣਾਮ, ਨਮਸਕਾਰ ਔਰ ਸਤਿ ਸ਼੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਸਿੰਪਲ ਗਾਰਡਨ ਤੇ ਬਹੁਤ ਬਹੁਤ ਸਵਾਗਤ ਹੈ। ਮੋਸਟ welcome, ਖੁਸ਼ਾਮਦੀਦ, ਜੀ ਆਇਆਂ ਨੂੰ। ਅੱਜ ਜੀ ਮੈਂ ਕੱਟਣ ਲੱਗੀ ਹਾਂ ਆਪਦਾ ਸੂਟ ਤੇ ਕੁਛ ਕੁ ਗੱਲਾਂ ਨੇ ਫਰੈਂਡਸ, ਮੈਂ ਸਭ ਤੋਂ ਪਹਿਲਾਂ ਆਪਣੇ ਨਾਲ ਸ਼ੇਅਰ ਕਰਨੀਆਂ ਚਾਹੂੰਗੀ। ਮੈਂ ਕਿਤੋਂ ਵੀ ਸਿਲਾਈ ਨਹੀਂ ਸਿੱਖੀ, ਪਰ ਮੇਰੀ ਨੌਵੀਂ ਦਸਵੀਂ 'ਚ ਮੈਂ ਪੜ੍ਹਦੀ ਸੀ ਅਤੇ ਹੁਣ ਮੇਰੀ ਸਤਾਈ ਸਾਲ ਦੀ ਸਰਵਿਸ ਹੋ ਗਈ ਹੈ ਅਤੇ ਮੈਂ ਕਦੇ ਵੀ, ਮੈਂ ਇੱਕ ਟੀਚਰ ਹਾਂ, ਅੱਗੇ ਵੀ ਕਈ ਵਾਰੀ ਦੱਸਿਆ। ਇੱਕ ਮਿੰਟ ਜੀ। ਹਾਂਜੀ ਫਰੈਂਡਸ, ਮੈਂ ਸੂਟ ਆਪਣਾ ਆਪ ਹੀ ਸਿਉਂਦੀ ਹਾਂ ਜਿੱਦਾਂ ਦਾ ਵੀ ਮੈਨੂੰ ਆਉਂਦਾ, ਕਿਉਂਕਿ ਮੈਂ ਕਿਤੋਂ ਟ੍ਰੇਨਿੰਗ ਨਹੀਂ ਲਈ, ਨਾ ਹੀ ਕੋਈ ਮੈਂ ਕੋਰਸ ਕਰਿਆ ਵਾ ਸਿਲਾਈ ਦਾ, ਸੌਰੀ। ਤਾਂ ਮੈਂ ਨਾ ਸੂਟ ਆ ਜਿਹੜਾ ਆਪਣਾ ਆਪ ਹੀ ਕੱਟਦੀ ਹਾਂ, ਆਪ ਹੀ ਸਿਉਂਦੀ ਹਾਂ, ਚਾਹੇ ਲਾਈਨਿੰਗ ਵਾਲਾ ਹੋਵੇ, ਚਾਹੇ ਕੋਈ ਵੀ ਹੋਵੇ। ਹੌਲੀ ਹੌਲੀ, ਪਹਿਲਾਂ ਤਾਂ ਮੈਨੂੰ ਲਾਈਨਿੰਗ ਨਹੀਂ ਸੀ ਲਾਉਣੀ ਆਉਂਦੀ, ਹੌਲੀ ਹੌਲੀ ਹੁਣ ਸਮਝ ਆ ਗਈ ਹੈ। ਆਹ ਮੇਰਾ ਜੀ ਸੂਟ ਆ ਅਤੇ ਮੈਂ ਬੜੇ ਸਿੰਪਲ ਜਿਹੇ ਤਰੀਕੇ ਨਾਲ, ਜਿੱਦਾਂ ਵੀ ਮੈਨੂੰ ਠੀਕ ਲੱਗਦਾ, ਚਾਹੇ ਉੱਤੇ ਸ਼ਰਟ ਰੱਖ ਕੇ ਕੱਟਾਂ, ਜਿਵੇਂ ਮਰਜ਼ੀ ਕੱਟਾਂ। ਆਹ ਹੈਗਾ ਜੀ ਸ਼ਰਟ ਪੀਸ। ਆਹ ਸ਼ਰਟ ਪੀਸ ਦੇ ਵਿੱਚ ਵਿੱਚ ਕਢਾਈ ਆਹ ਅਤੇ ਸਾਈਡਾਂ 'ਤੇ ਇੰਨਾ ਇੰਨਾ ਪਲੇਨ ਕੱਪੜਾ। ਸਭ ਤੋਂ ਪਹਿਲਾਂ ਤਾਂ ਮੈਂ ਆਹ ਪਲੇਨ ਕੱਪੜਾ ਕੱਟੂੰਗੀ ਅਤੇ ਫਿਰ ਆਪਾਂ ਆਹ ਸ਼ਰਟ ਦਾ ਜਿਹੜਾ ਘੇਰਾ ਵਾ ਇਹ ਲਵਾਂਗੇ। ਇਹ ਮੈਂ ਬਾਅਦ ਚੋਂ ਆਹ ਉਤਾਰ ਦੂੰਗੀ ਸ਼ਾਇਦ, ਜਾਂ ਇੱਥੇ ਹੋਰ ਲਾਉਂਗੀ। ਇਹਦੇ ਥੱਲੇ ਐਵੇਂ ਹੀ ਲੱਗਿਆ ਹੋਇਆ ਇਹ, ਇਹਦੇ ਥੱਲੇ ਵੀ ਪੱਟੀ ਲਾਉਣੀ ਪਊ ਨਾ, ਜਾਂ ਮੈਂ ਐਵੇਂ ਰੱਖ ਲੂੰਗੀ, ਨਹੀਂ ਤਾਂ ਮੈਂ ਉਤਾਰ ਕੇ, ਇਹ ਤਾਂ ਚੱਲ ਬਾਅਦ ਦੀ ਗੱਲ ਆ ਜੀ। ਆਪਾਂ ਸਭ ਤੋਂ ਪਹਿਲਾਂ ਜਿਹੜਾ ਸਾਈਡਾਂ 'ਤੇ ਕੱਪੜਾ ਪਲੇਨ ਵਾਲਾ ਮੈਂ ਇਹ ਕੱਟ ਦਿੰਦੀ ਹਾਂ, ਠੀਕ ਆ ਜੀ। ਅਤੇ ਫਿਰ ਇਹਦੀ ਆਪਾਂ ਹਾਈਟ ਲਵਾਂਗੇ ਅਤੇ ਘੇਰਾ ਲਵਾਂਗੇ। ਅਤੇ ਇਹਦਾ ਜਿਹੜਾ ਪਲੇਨ ਪਿਛਲਾ ਪਾਸਾ ਵਾ ਆਹ ਵਾ, ਇਹਦੇ ਪਿਛਲੇ ਵਾਲਾ ਪਾਸਾ ਆਹ ਵਾ। ਅਤੇ ਮੈਨੂੰ ਜੈਪੁਰੀ ਜਾਂ tie dye tie and dye ਜਿਹੜੇ ਡਿਜ਼ਾਈਨ ਹੁੰਦੇ ਆ ਬਹੁਤ ਹੀ ਵਧੀਆ ਲੱਗਦੇ ਆ। ਤਾਂ ਸੋ ਫਰੈਂਡਸ, ਆਪਾਂ ਨਾ ਅੱਜ ਸ਼ਰਟ ਦੀ ਕਟਿੰਗ ਕਰਦੇ ਆ ਅਤੇ ਮੈਨੂੰ ਟਾਈਮ ਕਾਫੀ ਲੱਗ ਜਾਂਦਾ ਕਿਉਂਕਿ ਮੇਰੀ ਪ੍ਰੈਕਟਿਸ ਨਹੀਂ ਹੈਗੀ, ਕਦੇ ਕਦੇ ਸਿਲਾਈ ਕਰਨਾ ਪੈਂਦਾ ਸੂਟ। ਤਾਂ ਆਓ ਜੀ ਆਪਾਂ ਕੱਟਦੇ ਹਾਂ ਸੂਟ ਅੱਜ। ਅਤੇ ਮੈਂ ਤੁਹਾਡੇ ਨਾਲ ਮੈਂ ਕਿਹਾ ਵੀਡੀਓ ਵੀ ਸਾਂਝਾ ਕਰ ਲਵਾਂ ਅਤੇ ਵੀ ਮੈਂ ਆਪਦੀ ਸਟਿਚਿੰਗ ਕਰਨ ਲੱਗੀ ਹਾਂ ਅੱਜ ਸੂਟ ਦੀ। ਅਤੇ ਮੈਨੂੰ ਇਹ ਕੱਪੜੇ ਦਾ ਨਹੀਂ ਪਤਾ ਕੀ ਆ। ਅਤੇ ਹੁਣ ਮੈਂ ਤੁਹਾਨੂੰ ਇਹ ਸਾਰੇ ਇੱਕੋ ਜਿਹੇ ਪੀਸ ਕੱਟ ਕੇ ਆ ਦੋਨੇ ਫਿਰ ਮਿਲਦੀ ਹਾਂ, ਫਿਰ ਕਿੱਦਾਂ ਗਲਾ ਕੱਟਣਾ ਅਤੇ ਕਿੱਦਾਂ ਆਪਾਂ ਮੋਢੇ ਕੱਟਣੇ ਆ, ਅਤੇ ਮੈਂ ਥੋੜ੍ਹਾ ਜਿਹਾ ਕੰਮ ਕਰਕੇ ਫਿਰ ਮਿਲਦੀ ਹਾਂ ਜੀ। ਅਤੇ ਮੈਂ ਠੀਕ ਠਾਕ ਹਾਂ, ਉਮੀਦ ਕਰਦੀ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਸੱਚੇ ਪਾਤਸ਼ਾਹ ਜੀ ਸਭ ਨੂੰ ਤੰਦਰੁਸਤੀ ਦੇਵੇ, ਚੜ੍ਹਦੀ ਕਲਾ ਬਖਸ਼ੇ। ਅਤੇ ਆਪਾਂ ਸ਼ੁਰੂ ਕਰਦੇ ਹਾਂ ਜੀ, ਚੱਲਦੇ ਹਾਂ ਮੇਰੀ ਵੀਡੀਓ 'ਚ।
Welcome again friends. ਮੈਂ ਨਾ ਆਹ ਸਾਈਡਾਂ ਦਾ ਕੱਪੜਾ ਲਾਤਾ, ਤਾਂ ਪਿਛਲਾ ਜਿਹੜਾ ਪੀਸ ਆ ਉਹ ਵੀ ਮੈਂ ਇਹਦੇ ਜਿੰਨਾ ਹੀ ਕੱਟ ਲਿਆ। ਆ ਦੇਖੋ, ਦੋਨੇ ਇੱਕੋ ਜਿਹੇ ਪੱਲੇ ਨੇ। ਆ ਅੱਗੇ ਵਾਲਾ ਪਾਰਟ ਆ ਤੇ ਆ ਇਹਦਾ ਥੱਲੇ ਵਾਲਾ ਜਿਹੜਾ, ਇਹ ਇਹਦਾ ਪਿੱਛੇ ਵਾਲਾ ਪੋਰਸ਼ਨ ਆ। ਆ ਦੇਖੋ ਜੀ, ਆਹ ਪਿਛਲਾ ਵਾ, ਠੀਕ ਆ ਜੀ। ਆਹ ਜਿਹੜਾ ਪੂਰੀ ਲੰਬਾਈ ਹੈ ਇਹਦੀ ਛਿਆਲੀ ਇੰਚ ਦੇ ਕਰੀਬ ਆ, ਇਹਦੀ ਪੂਰੀ ਲੰਬਾਈ ਆ ਜਿਹੜੀ ਛਿਆਲੀ ਆ, ਤੇ ਇਹਦਾ ਘੇਰਾ ਜਿਹੜਾ ਇਹ ਅਠਾਈ ਆ। ਤੇ ਆਪਾਂ ਸਾਈਡਾਂ ਤੋਂ ਕੱਟ ਦਾਂਗੇ, ਕਈ ਵਾਰੀ ਕਾਣ ਕੂਣ ਹੋ ਜਾਂਦੀ ਹੈ, ਤਾਂ ਮੈਂ ਵੱਧ ਕੱਟ ਲਿਆ। ਵੈਸੇ ਮੇਰਾ ਤੇਈ ਇੰਚ ਘੇਰਾ ਹੁੰਦਾ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਸਤਾਈ ਤਾਂ ਚਾਹੀਦਾ ਹੀ ਸੀ, ਫਿਰ ਇੰਨਾ ਕਹਾ ਵੱਧ ਸੀਗਾ, ਮੈਂ ਉੱਦਾਂ ਹੀ ਰੱਖ ਲਿਆ ਇਹ, ਠੀਕ ਆ ਜੀ। ਮੂਹਰਲਾ ਪੱਲਾ ਪੂਰਾ ਵਾ। ਆਹ ਮੈਂ ਉਧੇੜ ਕੇ ਆਹ ਥੱਲੇ ਨੂੰ ਲਾਹ ਕੇ ਆਹ ਠੀਕ ਕਰ ਲੂੰਗੀ ਜੀ, ਠੀਕ ਆ। ਤੇ ਆਹ ਹੈਗਾ ਇਹਦਾ ਪਿਛਲਾ ਪਾਸਾ, ਆਹ ਵਾਲਾ ਪੋਰਸ਼ਨ ਆ ਜਿਹੜਾ ਪਿਛਲਾ ਵੀ ਪੱਲਾ ਮੈਂ ਉੱਡਾ ਹੀ ਕੱਟ ਲਿਆ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਵੱਡਾ ਕੱਟਿਆ, ਕਿਉਂਕਿ ਇਹਦਾ ਵੀ ਪਿਛਲੇ ਪਾਸੋਂ ਫੋਲਡ ਵੀ ਹੋਊਗਾ, ਪਿਛਲਾ ਫੱਟਾ ਮੁੜੂਗਾ ਨਾ ਇੰਨਾ, ਓਨਾ ਮੈਂ ਵੱਧ ਰੱਖ ਲਿਆ ਇਹ, ਠੀਕ ਆ ਜੀ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਇਹਦੇ ਉੱਤੇ ਦੋਨੇ ਇਕੱਠੇ ਕਰ ਲੈਂਦੇ ਆ, ਗਲਾ ਤੇ ਜਿਹੜਾ ਹੈਗਾ ਆਪਾਂ ਕੱਟਾਂਗੇ ਇਹਦੀਆਂ ਮੋਢੇ ਤੇ ਗਲੇ ਗਲਾ ਕੱਟਾਂਗੇ। ਇਹਨੂੰ ਬਿਲਕੁਲ ਫਿਕਸ ਕਰਕੇ ਨਾ ਐਵੇਂ ਆਰਾਮ ਨਾਲ। ਦੇਖੋ, ਦੋਨਾਂ ਨੂੰ ਆਪਾਂ ਇੱਕੋ ਜਿਹੇ ਕਰ ਲਿਆ ਵਾ। ਆ ਦੇਖੋ, ਦੋਨੇ ਜਿਹੜੇ ਜੋੜ ਲਿਆ ਮੈਂ। ਆ ਇਹਦਾ ਸਿੱਧਾ ਪਾਸਾ, ਆ ਇਹਦਾ ਸਿੱਧਾ ਪਾਸਾ। ਆਪਾਂ ਹੁਣ ਇਹਨਾਂ ਨੂੰ ਇੱਕੋ ਜਿਹੇ ਕਰ ਲੈਣਾ, ਬਿਲਕੁਲ ਸੈਂਟਰ ਕਰਨਾ ਇਹਦਾ ਕੱਪੜੇ ਦਾ। ਸੈਂਟਰ ਤੋਂ ਅਸੀਂ ਗਲਾ ਕੱਟਾਂਗੇ। ਜੇ ਅਸੀਂ ਸੈਂਟਰ ਨਹੀਂ ਕਰਦੇ ਨਾ, ਐਵੇਂ ਕਈ ਵਾਰੀ ਐਵੇਂ ਜਿਹੜੀ ਕਾਣ ਆ ਜਿਹੜੀ ਆ ਜਾਂਦੀ ਹੈ ਇਹਦੇ ਵਿੱਚ। ਆਪਾਂ ਇਹਦਾ ਸੈਂਟਰ ਕਰ ਲਾਂਗੇ। ਆ ਦੇਖੋ ਜੀ, ਆਹ ਇਹਦਾ ਥੱਲੇ ਵਾਲਾ ਪੱਲਾ, ਇਹ ਵੱਡਾ ਕਿਉਂਕਿ ਇਹਦਾ ਫੱਟਾ ਮੁੜਨਾ ਵਾ, ਤੇ ਆਹ ਇਹਦਾ ਉੱਪਰਲਾ ਪੱਲਾ। ਹੁਣ ਆਪਾਂ ਇਹਨੂੰ ਬਿਲਕੁਲ ਇੱਕੋ ਜਿਹੇ ਕਰ ਲੈਣਾ ਵਾ ਉੱਤੋਂ ਲੈ ਕੇ। ਕਾਫੀ ਸਾਵਧਾਨੀ ਵਰਤਣੀ ਪੈਂਦੀ ਹੈ ਜਦੋਂ ਕੱਪੜਾ ਆਪਾਂ ਕੱਟਦੇ ਹਾਂ, ਤੇ ਬਿਲਕੁਲ ਤੁਹਾਡੇ ਕੋਲੇ ਜਿਹੜੀ ਹੈਗੀ ਆ ਕੋਈ ਗੱਲ ਨਾ ਕਰੇ, ਖਾਸ ਕਰਕੇ ਸਾਡੇ ਵਰਗੇ ਜਿਹੜੇ ਕਦੇ ਕਦੇ ਸਿਉਂਦੇ ਆ। ਤੇ ਬਾਕੀ ਜਿਹੜੇ ਟੇਲਰ ਆ ਉਹਨਾਂ ਕੋਲ ਤਾਂ ਕਸਟਮਰ ਵੀ ਹੁੰਦੇ ਆ, ਸਭ ਕੁਛ ਹੁੰਦਾ ਨਹੀਂ, ਤੇ ਉਹ ਫਿਰ ਵੀ ਕੱਟੀ ਜਾਂਦੇ ਹੁੰਦੇ ਆ ਤੇ ਗੱਲ ਵੀ ਕਰੀ ਜਾਂਦੇ ਆ, ਠੀਕ ਆ ਜੀ। ਆਹ ਆਪਾਂ ਦੂਹਰਾ ਕਰ ਲਿਆ ਇਹਨੂੰ। ਦੂਹਰਾ ਕਰਕੇ ਹੁਣ ਆਪਾਂ ਜਿਹੜਾ ਅਠਾਈ ਇੰਚ ਜਾਂ ਛੱਬੀ ਇੰਚ ਘੇਰਾ ਲਿਆ, ਉਹਦੇ ਵਿੱਚੋਂ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਜਿਹੜਾ ਮੋਢਿਆਂ ਦਾ ਜਿਹੜੀ ਕਾਟ ਕੱਟਣੀ ਹੈਗੀ, ਮੋਢੇ ਕਿੰਨੇ ਆ, ਯਾਨੀ ਕਿ ਚੌੜਾਈ ਆਪਾਂ ਤੀਰੇ ਦੀ ਲੈਣੀ ਆ, ਇਹਨੂੰ ਤੀਰਾ ਕਹਿੰਦੇ ਆ ਅਸੀਂ, ਜਿਹੜੀ ਉੱਪਰ ਆਪਣੇ ਮੋਰਾਂ ਦੇ ਉੱਤੇ ਮੋਢੇ ਨੇ। ਆਪਾਂ ਇੱਕੋ ਜਿਹਾ ਕਰ ਲਿਆ ਵਾ। ਤੇ ਹੁਣ ਆਪਾਂ ਆਹ ਦੇਖਣਾ ਵਾ ਵੀ ਕਿੰਨਾ। ਮੇਰਾ ਜਿਹੜਾ ਤੀਰਾ ਚੌਦਾਂ ਇੰਚ ਹੁੰਦਾ, ਪਰ ਮੈਂ ਪੰਦਰਾਂ ਰੱਖਦੀ ਹਾਂ, ਤਾਂ ਕਿ ਜਿਹੜੇ ਇੱਦਾਂ ਦੇ ਜਦੋਂ ਲਾਈਨਿੰਗ ਲੱਗਦੀ ਆ ਨਾ, ਤਾਂ ਕੱਪੜਾ ਥੋੜ੍ਹਾ ਜਿਹਾ ਟਾਈਟ ਹੋ ਜਾਂਦਾ ਵਾ, ਇਹਦੇ ਥੱਲੇ ਲਾਈਨਿੰਗ ਵੀ ਲੱਗਣੀ ਆ, ਇਸ ਕਰਕੇ ਮੈਂ ਜਿਹੜਾ ਤੀਰਾ ਪੰਦਰਾਂ ਰੱਖਦੀ ਹਾਂ। ਆਹ ਠੀਕ ਆ ਜੀ। ਆਹ ਸਾਡਾ ਟੋਟਲ ਆ ਜਿਹੜਾ ਤੇਰਾਂ ਦੂਣਾ ਛੱਬੀ ਹੈ ਇਹ ਇੱਥੋਂ।
ਠੀਕ ਆ ਜੀ, ਛੱਬੀ ਆ ਤੇ ਆਪਾਂ ਨੂੰ ਚਾਹੀਦਾ ਵਾ ਇਹ ਪੰਦਰਾਂ ਇੰਚ। ਠੀਕ ਆ ਜੀ, ਫਿਰ ਆਪਾਂ ਸਾਢੇ ਸੱਤ ਸੱਤ ਰੱਖਾਂਗੇ। ਇੱਥੋਂ ਜੇ ਸਾਢੇ ਸੱਤ ਰੱਖਾਂਗੇ, ਆ ਦੇਖੋ, ਜੇ ਸਾਢੇ ਸੱਤ ਰੱਖਾਂਗੇ ਤਾਂ ਆਪਣਾ ਪੰਦਰਾਂ ਹੋ ਜਾਊਗਾ। ਪੰਦਰਾਂ ਦਾ ਮੇਰਾ ਤਿਆਰ ਹੁੰਦਾ ਤੇ ਮੈਂ ਅੱਠ ਰੱਖੂੰਗੀ। ਆ ਦੇਖੋ ਜੀ, ਆਪਾਂ ਅੱਠ ਇੰਚ ਆ ਜਿਹੜਾ ਇੰਨਾ ਅੱਠ ਇੰਚ ਰੱਖ ਲਿਆ ਵਾ, ਇੱਥੋਂ ਅੱਠ ਇੰਚ ਤੇ ਆਪਾਂ ਨਿਸ਼ਾਨ ਲਾ ਲਿਆ ਵਾ। ਠੀਕ ਆ ਜੀ, ਤੇ ਇਹ ਜਿਹੜਾ ਮੇਰਾ ਥੱਲੇ ਨੂੰ ਉਹ ਵੀ ਅੱਠ ਹੀ ਹੁੰਦਾ। ਆ ਦੇਖੋ, ਥੱਲੇ ਨੂੰ ਵੀ ਆਪਾਂ ਅੱਠ ਕਰ ਲਿਆ, ਇਹ ਅੱਠ ਕਰ ਲਿਆ ਤੇ ਆਪਾਂ ਇੱਕ ਲਾਈਨ ਮਾਰ ਲੈਂਦੇ ਹਾਂ ਅੱਠ ਇੰਚ ਤੇ, ਤੇ ਇਧਰੋਂ ਵੀ ਲਾਈਨ ਮਾਰ ਦਿੰਦੇ ਆਪਾਂ। ਠੀਕ ਆ ਜੀ, ਆਪਾਂ ਹੁਣ ਆ ਜਿਹੜੀ ਮੋਢੇ ਦੀ ਆ ਇੱਥੋਂ ਗੋਲਾਈ ਪਾ ਲੈਣੀ ਇੱਥੋਂ, ਐਵੇਂ ਕਰਕੇ ਆ ਗੋਲਾਈ ਪਾਤੀ ਜੀ। ਠੀਕ ਆ ਜੀ, ਹੁਣ ਆਪਾਂ ਇਹਨਾਂ ਨੂੰ ਇਕੱਠੇ ਹੀ ਕੱਟਣਾ ਦੋਨਾਂ ਨੂੰ, ਤੇ ਫਿਰ ਪਿਛਲੇ ਜਿਹੜੇ ਮੂਹਰਲੇ ਪਾਸੇ ਦੀ ਆ ਉੱਥੇ ਆਪਾਂ ਹੋਰ ਜਿਹੜੀ ਹੈਗੀ ਆ ਕਟਾਈ ਕਰ ਦੇਣੀ ਆ, ਮੂਹਰਲਾ ਜਿਹੜਾ ਇਹ ਆਪਣਾ ਹੁੰਦਾ। ਤੇ ਹੁਣ ਆਪਾਂ ਇਹਨੂੰ ਕੱਟ ਲੈਂਦੇ ਆ ਜੀ। ਆਪਣੇ ਜਿਹੜੇ ਮੋਢੇ ਆ ਕੱਟ ਹੋ ਗਏ ਆ। ਵਾਹਿਗੁਰੂ ਜੀ। ਮੇਰੀ ਨਾ ਇਹ ਆਦਤ ਆ, ਮੈਂ ਸਭ ਤੋਂ ਪਹਿਲਾਂ ਜਿਹੜਾ ਥੋੜ੍ਹਾ ਥੋੜ੍ਹਾ ਵੱਧ ਹੀ ਰੱਖਦੀ ਹੁੰਦੀ ਆ, ਕਿਉਂਕਿ ਬਾਅਦ 'ਚੋਂ ਜਦੋਂ ਫਿ ਫਿਟਿੰਗ ਹੁੰਦੀ ਆ ਫਿਰ ਆਪਾਂ ਵੱਧ ਘੱਟ ਕਰ ਸਕਦੇ ਹਾਂ। ਹੁਣ ਆਪਾਂ ਜੀ ਲੈਣਾ ਗਲੇ ਦੀ ਜਿਹੜੀ ਚੌੜਾਈ ਆ ਉਹ ਕਿੰਨੀ ਲੈਣੀ ਆ। ਮੈਂ ਢਾਈ ਇੰਚ ਰੱਖਦੀ ਹੁੰਦੀ ਆ, ਅੰਦਰੋਂ ਜਿਹੜਾ ਗਲਾ ਇਹ ਆਪਾਂ ਢਾਈ ਇੰਚ ਰੱਖ ਲੈਂਦੇ ਹਾਂ। ਢਾਈ ਤੋਂ ਵੀ ਥੋੜ੍ਹਾ ਜਿਹਾ ਘੱਟ ਹੀ ਮੈਂ ਰੱਖਦੀ ਹੁੰਦੀ ਹਾਂ, ਕਿਉਂਕਿ ਜਦੋਂ ਅੱਧੇ ਇੰਚ ਇੱਕ ਪੈਰ ਦੀ ਵਿੱਚ ਨੂੰ ਵੀ ਮੁੜ ਜਾਣਾ ਵਾ, ਅਤੇ ਫਿਰ ਇਹ ਜਿਹੜਾ ਹੈਗਾ ਜੇ ਢਾਈ ਰੱਖਾਂਗੇ ਤਾਂ ਤਿੰਨ ਹੋ ਜਾਊਗਾ। ਗਲਾ ਜਿਹੜਾ ਜ਼ਿਆਦਾ ਬਰੋਡ ਹੋ ਜਾਂਦਾ, ਫਿਰ ਮੋਢਿਆਂ ਤੋਂ ਥੱਲੇ ਡਿੱਗਦਾ ਰਹਿੰਦਾ। ਮੇਰਾ ਥੋੜ੍ਹਾ ਅਜੀਬ ਹੀ ਆ ਜਿਹੜਾ ਨਾਪ ਆ, ਮੈਨੂੰ ਟੇਲਰ ਵੀ ਕਹਿੰਦੇ ਹੁੰਦੇ ਆ ਵੀ ਤੁਹਾਡਾ ਇੰਨਾ ਛੋਟਾ ਗਲਾ ਹੁੰਦਾ, ਅਤੇ ਮੈਂ ਛੋਟਾ ਹੀ ਪਹਿਨਦੀ ਹਾਂ ਜੀ ਗਲਾ। ਅਤੇ ਆਪਾਂ ਹੁਣ ਇਹਨੂੰ ਢਾਈ ਤੋਂ ਥੋੜ੍ਹਾ ਜਿਹਾ ਘੱਟ ਰੱਖ ਲੈਂਦੀ ਹਾਂ, ਥੋੜ੍ਹਾ ਜਿਹਾ ਘੱਟ, ਠੀਕ ਆ, ਦੋ ਪੁਆਇੰਟ ਘੱਟ ਰੱਖਿਆ ਢਾਈ ਤੋਂ। ਠੀਕ ਆ ਜੀ, ਅਤੇ ਮੇਰੇ ਜਿਹੜੇ ਪਿਛਲੇ ਗਲੇ ਦੀ ਹੈਗੀ ਆ ਆਪਾਂ ਡੂੰਘਾਈ ਆ ਜਿਹੜੀ ਰੱਖਣੀ ਆ, ਇਹ ਮੈਂ ਰੱਖਦੀ ਹੁੰਦੀ ਆ ਚਾਰ ਇੰਚ। ਆਪਾਂ ਆਹ ਪਿਛਲਾ ਹੀ ਆ ਪਾਸਾ ਉੱਪਰ, ਇੱਥੇ ਮੈਂ ਚਾਰ ਇੰਚ 'ਤੇ ਨਿਸ਼ਾਨ ਲਾ ਲਿਆ ਜੀ, ਅਤੇ ਇੱਧਰੋਂ ਵੀ ਲਾਤਾ ਅਤੇ ਇੱਧਰੋਂ ਲਾਤਾ। ਇੱਥੋਂ ਥੋੜ੍ਹੀ ਜਿਹੀ ਗੁਲਾਈ ਪਾ ਦੇਣੀ ਆਪਾਂ। ਇਹ ਮੇਰਾ ਪਿਛਲਾ ਪਾਸਾ ਗੋਲ ਆ ਅਤੇ ਮੂਹਰਲਾ ਮੈਂ ਡਿਜ਼ਾਈਨਦਾਰ ਬਣਾਉਂਗੀ, ਮੂਹਰਲਾ ਮੈਂ ਹਜੇ ਨਹੀਂ ਕੱਟੂੰਗੀ, ਅਤੇ ਸ਼ਾਇਦ ਮੈਂ ਮੂਹਰਲਾ ਵੀ ਗੋਲ ਹੀ ਬਣਾ ਲਾਂ। ਠੀਕ ਆ ਜੀ, ਆਹ ਆਪਾਂ ਪਿਛਲਾ ਪਾਸਾ ਅਲੱਗ ਕਰਕੇ ਕੱਟਾਂਗੇ, ਇਕੱਠੇ ਹੀ ਨਹੀਂ ਕੱਟਣੇ ਦੋਨੇ, ਅਲੱਗ ਕਰਕੇ ਕੱਟਣੇ ਆ। ਅਤੇ ਆਹ ਜਿਹੜੇ ਮੋਢੇ ਦੀ ਆਪਾਂ ਕਟਾਈ ਪਾਉਣੀ ਆ, ਇੱਧਰਲੇ ਪਾਸਿਓਂ ਆਹ ਲੈ ਲੈਣਾ ਵਾ ਇੱਕ ਇੰਚ, ਇੱਕ ਇੰਚ ਡੀਪ ਕਰ ਦੇਣਾ ਇੱਥੋਂ ਜੀ, ਇੱਥੋਂ ਤੋਂ ਲੈ ਕੇ ਇੱਕ ਇੰਚ, ਇੱਕ ਇੰਚ ਜਾਂ ਅੱਧਾ ਇੰਚ ਕਰ ਲਓ, ਜਿੰਨਾ ਕੁ ਤੁਹਾਨੂੰ ਲੱਗਦਾ ਵੀ ਮੇਰਾ ਠੀਕ ਰਹੂਗਾ। ਆਪਾਂ ਇਹਨੂੰ ਫਿਰ ਇਸ ਤਰ੍ਹਾਂ ਕਟਾਈ ਪਾ ਦੇਣੀ ਹੈ ਜੀ ਇੱਧਰਲੇ ਪਾਸਿਓਂ।
ਮੋਢਾ ਜਿਹੜਾ ਢਲਵਾਂ ਹੁੰਦਾ, ਆਪਾਂ ਇਹਨੂੰ ਐਵੇਂ ਕੱਟ ਦੇਣਾ ਜੀ। ਠੀਕ ਆ ਜੀ। ਅਤੇ ਇਹਦੇ ਜਿਹੜੇ ਪਲੋਈਆਂ ਦੇ ਨਿਸ਼ਾਨ ਆ, ਜੇ ਤਾਂ ਲਾਈਨਿੰਗ ਵਾਲਾ ਨਹੀਂ ਸੂਟ ਫਿਰ ਤਾਂ ਮੈਂ ਇੱਥੋਂ ਹੀ ਸਿੱਧਾ ਪਲੋਈਆਂ ਦੇ ਨਿਸ਼ਾਨ ਲਾ ਦਿੰਦੀ ਹਾਂ। ਹੁਣ ਮੈਂ ਪਹਿਲਾਂ ਇਹਦੀ ਲਾਈਨਿੰਗ ਕੱਟੂੰਗੀ, ਫਿਰ ਲਾਈਨਿੰਗ ਦੇ ਉੱਤੇ ਆ ਜਿਹੜੀ ਮੈਂ ਨਿਸ਼ਾਨ ਲਾਉਂਗੀ ਪਲੋਈਆਂ ਦੇ। ਠੀਕ ਆ ਜੀ। ਹੁਣ ਆਪਾਂ ਇਹਨਾਂ ਦੋਨਾਂ ਨੂੰ ਪੱਲਿਆਂ ਨੂੰ ਅਲੱਗ ਕਰ ਦਿੰਦੇ ਹਾਂ ਅਤੇ ਆਪਾਂ ਮੂਹਰਲਾ ਪਾਸਾ ਜਿਹੜਾ ਆਹ ਅਲੱਗ ਕੱਢ ਲੈਂਦੇ ਹਾਂ। ਠੀਕ ਆ ਜੀ। ਆਹ ਆਪਾਂ ਮੂਹਰਲਾ ਅਲੱਗ ਕੱਢ ਲਿਆ। ਆਹ ਦੇਖੋ ਜੀ, ਆਪਾਂ ਮੂਹਰਲਾ ਅਲੱਗ ਕੱਢ ਲਿਆ ਅਤੇ ਮੂਹਰਲੇ ਪਾਸੇ ਦੀ ਜਿਹੜੀ ਮੇਰੀ ਹੈਗੀ ਆ ਡੂੰਘਾਈ, ਅਤੇ ਉਹ ਹੈ ਨਾ ਜਿਹੜੀ ਆਪਾਂ ਰੱਖਾਂਗੇ, ਆਹ ਆਪਾਂ ਰੱਖੀ ਸੀ ਢਾਈ ਤੋਂ ਥੋੜ੍ਹਾ ਜਿਹਾ ਘੱਟ, ਇੱਥੇ ਢਾਈ ਆਉਂਦਾ ਇੱਥੇ ਤੱਕ। ਠੀਕ ਆ ਜੀ। ਆਹ ਰੱਖ ਲਿਆ। ਅਤੇ ਥੱਲੇ ਵਾਲੀ ਮੈਂ ਰੱਖੂੰਗੀ ਗੋਲ ਗਲੇ ਦੀ ਮੈਂ ਛੇ ਇੰਚੀ ਰੱਖਦੀ ਹਾਂ। ਜੇ ਡਿਜ਼ਾਈਨਰ ਹੁੰਦਾ ਤਾਂ ਉਹਦੀ ਸੱਤ ਇੰਚ ਡੂੰਘਾਈ ਰੱਖਦੀ ਹਾਂ ਮੈਂ, ਇਹਦੀ ਮੈਂ ਛੇ ਰੱਖੂੰਗੀ। ਜੇ ਮੈਨੂੰ ਛੋਟਾ ਲੱਗਿਆ ਤਾਂ ਮੈਂ ਹੋਰ ਕੱਟ ਦੂੰਗੀ ਫਿਰ। ਆਹ ਦੇਖੋ ਜੀ, ਆਪਾਂ ਨਿਸ਼ਾਨ ਲਾ ਲਿਆ ਅਤੇ ਇੱਥੋਂ ਵੀ ਸਿੱਧਾ ਕਰ ਦਿਓ ਇਹਨੂੰ ਅਤੇ ਇੱਥੋਂ ਵੀ ਸਿੱਧਾ ਕਰਤਾ ਅਤੇ ਇੱਥੋਂ ਆਪਾਂ ਜਿਹੜੀ ਹੈਗੀ ਗੁਲਾਈ ਪਾ ਦੇਣੀ ਹੈ ਜੀ। ਇਹ ਆਪਣਾ ਹੋ ਗਿਆ ਮੂਹਰਲਾ ਗਲਾ। ਇੱਧਰੋਂ ਕੱਟਦੀ ਹੁੰਦੀ ਮੈਂ। ਆਹ ਆਪਾਂ ਮੂਹਰਲਾ ਗਲਾ ਕੱਟਤਾ ਜੀ। ਆਹ ਵਾਲੇ ਨੇ ਨਾ ਜਿਹੜੇ ਵਿੱਚੋਂ ਪੀਸ ਕੱਟਦੇ ਆ, ਬਹੁਤ ਹੀ ਸੰਭਾਲ ਕੇ ਰੱਖਣੇ ਚਾਹੀਦੇ, ਕਿਉਂਕਿ ਇਹਦੇ ਨਾਲ ਆਪਾਂ ਕੀ ਕਰਦੇ ਆ ਨਾ, ਜਿਹੜੀ ਥੱਲੇ ਇਹਦੇ ਲੀਰ ਲਾਉਣ ਨੂੰ ਕੱਟਦੇ ਆ ਉਹ ਆਸਾਨੀ ਨਾਲ ਕੱਟੀ ਜਾਂਦੀ ਹੈ। ਇਹਨੂੰ ਮੈਂ ਸੰਭਾਲ ਕੇ ਰੱਖ ਲੂੰਗੀ। ਆਹ ਆਪਣਾ ਪਿਛਲਾ ਗਲਾ ਹੋ ਗਿਆ ਜੀ। ਆਹ ਦੇਖੋ ਇਸ ਤਰ੍ਹਾਂ ਹੋ ਗਿਆ, ਗਲਾ ਵੀ ਹੋ ਗਿਆ ਅਤੇ ਮੋਢੇ ਵੀ ਹੋ ਗਏ। ਇਹ ਇਸੇ ਨੂੰ ਮੈਂ ਲਾਈਨਿੰਗ ਦੇ ਉੱਤੇ ਰੱਖ ਕੇ ਕੱਟ ਲੈਣਾ। ਅਤੇ ਲਾਈਨਿੰਗ ਦੇ ਵਾਸਤੇ ਧਿਆਨ ਦੇਣ ਯੋਗ ਗੱਲ ਹੁੰਦੀ ਆ। ਆਹ ਮੈਂ ਇਹਦੀ ਲਾਈਨਿੰਗ ਵੀ ਲੈ ਕੇ ਆਈ ਹਾਂ। ਆਹ ਦੇਖੋ, ਆਹ ਲਾਈਨਿੰਗ ਆ। ਇਹ ਲਾਈਨਿੰਗ ਨੂੰ ਇੱਦਾਂ ਹੀ ਦੂਰੀ ਕਰਕੇ ਮੈਂ ਦੋ ਇਕੱਠੀਆਂ ਹੀ ਕੱਟ ਲੂੰਗੀ, ਪਿਛਲਾ ਵੀ ਅਤੇ ਮੂਹਰਲਾ ਵੀ, ਕਿਉਂਕਿ ਸਾਡੇ ਸੇਮ ਨੇ ਪੱਲੇ। ਅਤੇ ਆਹ ਦੇਖੋ, ਮੈਂ ਦੂਰੀ ਕਰਕੇ ਪ੍ਰੈਸ ਕਰਕੇ ਰੱਖੀ ਆ, ਪਹਿਲਾਂ ਤੋਂ ਪ੍ਰੈਸ ਕਰ ਲਓ ਇਹਨੂੰ। ਸੌਰੀ ਗਾਈਜ਼, ਮੇਰੇ ਨਾ ਪੜੋਸ ਵਿੱਚ ਕੰਮ ਚੱਲਦਾ ਥੋੜ੍ਹਾ ਜਿਹਾ, ਅਨਵਾਂਟਡ ਆਵਾਜ਼ ਵੋਇਸ ਆ ਜੋ ਆ ਰਹੀ ਹੈ, ਅਤੇ ਇਸ ਲਈ ਤੁਸੀਂ ਥੋੜ੍ਹਾ ਜਿਹਾ ਇਗਨੋਰ ਕਰਿਓ ਉਹਨੂੰ। ਅਤੇ ਕੋਈ ਚੀਜ਼ ਬਣਾ ਰਹੇ ਆ ਸ਼ਾਇਦ। ਆਹ ਦੂਹਰਾ ਪਾਸਾ ਵਾ, ਇਹਦੇ ਉੱਤੇ ਆਪਾਂ ਐਂ ਰੱਖ ਕੇ ਨਾ ਇਹਨੂੰ ਕੱਟ ਲੈਣੀ ਆ ਲਾਈਨਿੰਗ। ਅਤੇ ਮੈਂ ਵੀਡੀਓ ਨਹੀਂ ਲੰਬਾ ਕਰਦੀ, ਮੈਂ ਕੱਟ ਕੇ ਸ਼ਾਇਦ ਮੈਂ ਹੋ ਸਕਿਆ ਤਾਂ ਮੈਂ ਜਿਹੜਾ ਸਿਉਣ ਵਾਲਾ ਵਾ ਵੀਡੀਓ ਉਹ ਵੀ ਸਾਂਝਾ ਕਰਾਂ। ਅਤੇ ਆਪਾਂ ਨੇ ਨਾ ਇਹਦੇ ਉੱਤੇ ਲਾਈਨਿੰਗ ਸਾਰੀ ਚੰਗੀ ਤਰ੍ਹਾਂ ਵਿਛਾ ਕੇ ਐਵੇਂ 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 ਹੀ ਕੱਟ ਦੇਣੀ ਆ। ਅਤੇ ਲਾਈਨਿੰਗ ਆ ਜਿਹੜੀ ਥੋੜ੍ਹੀ ਲੂਜ਼ ਹੋਣੀ ਚਾਹੀਦੀ ਆ, ਇੱਕ ਪੈਰ ਦੀ ਜਿਹੜੀ ਉਹਦੇ 'ਤੇ ਆਪਾਂ ਰੱਖਾਂਗੇ, ਦੂਸਰੀ ਵੱਡੀ ਰੱਖਾਂਗੇ ਇਹਦੇ ਨਾਲ ਇੱਕ ਪੈਰ। ਅਤੇ ਫਿਰ ਕਈ ਵਾਰੀ ਘੁੱਟਦੀ ਆ, ਥੱਲੋਂ ਖਿੱਚਦੀ ਆ ਜਿਹੜੀ ਲਾਈਨਿੰਗ ਹੁੰਦੀ ਆ, ਥੋੜ੍ਹੀ ਜਿਹੀ ਲੂਜ਼ ਰੱਖ ਲਵੇ। ਅਤੇ ਜਦੋਂ ਅਸੀਂ ਇਹਨੂੰ ਇਹਦੇ ਨਾਲ ਸਟਿਚ ਕਰਨਾ ਵਾ, ਇਸ ਤਰ੍ਹਾਂ ਸਾਰੀ ਸਟਿਚ ਕਰਾਂਗੇ ਫੇਰ ਹੀ ਪਲੋਈਆਂ ਪੈਣਗੀਆਂ। ਉਦੋਂ ਨਾ ਅਸੀਂ ਆਹ ਜਿਹੜਾ ਥੱਲੇ ਵਾਲਾ ਕੱਪੜਾ ਇਹਨੂੰ ਖਿੱਚਣਾ ਨਹੀਂ ਹੈਗਾ, ਇਹਨੂੰ ਲੂਜ਼ ਲੂਜ਼ ਹੀ ਰੱਖਣਾ ਤਾਂ ਕਿ ਮਗਰੋਂ ਵੀ ਸਾਡਾ ਟਾਈਟ ਨਾ ਹੋਵੇ। ਠੀਕ ਆ ਜੀ। ਆਹ ਆਪਣਾ ਪਿਛਲਾ ਪਾਸਾ ਵਾ, ਪਿਛਲੇ ਪਾਸੇ ਦੇ ਵੀ ਗਲੇ ਦੇ ਆਪਣੇ ਨਿਸ਼ਾਨ ਲੱਗੇ ਹੋਏ ਨੇ, ਆਪਾਂ ਉਹ ਵੀ ਕੱਟ ਦੇਣਾ ਵਾ। ਆਹ ਦੇਖੋ, ਆਪਣਾ ਪਿਛਲੇ ਪਾਸੇ ਦਾ ਨਿਸ਼ਾਨ ਲਾਇਆ ਹੋਇਆ ਇੱਧਰ, ਇਹ ਵੀ ਕੱਟ ਦਿੰਨੇ ਆ। ਆ ਮੈਂ ਆਪਣੇ ਵੱਲੋਂ ਤਾਂ ਥੋੜ੍ਹਾ ਜਿਹਾ ਜਲਦੀ ਕਰਨ ਦੀ ਕੋਸ਼ਿਸ਼ ਕੀਤੀ ਆ ਜੀ, ਮੇਰੀ ਇੰਨੀ ਪ੍ਰੈਕਟਿਸ ਨਹੀਂ ਹੈਗੀ ਅਤੇ ਇਸ ਕਰਕੇ ਥੋੜ੍ਹਾ ਟਾਈਮ ਵੀ ਲੱਗਦਾ ਵਾ। ਇਹ ਨਾਲੇ ਕੱਟਣ ਵਾਲੇ ਕੰਮ ਦੇ ਵਿੱਚ ਕਦੇ ਵੀ ਸਾਨੂੰ ਕਾਹਲੀ ਨਹੀਂ ਕਰਨੀ ਚਾਹੀਦੀ, ਅਤੇ ਕਿਉਂਕਿ ਜਿਹੜਾ ਇੱਕ ਵਾਰੀ ਕੱਟ ਗਿਆ ਫਿਰ ਖਰਾਬ ਹੀ ਹੋ ਜਾਂਦਾ ਕੱਪੜਾ। ਤਾਂ ਆਰਾਮ ਨਾਲ ਸਾਨੂੰ ਇੱਕ ਮਨ ਹੋ ਕੇ ਜਿਹੜਾ ਕੱਟਣਾ ਚਾਹੀਦਾ। ਆਹ ਆਪਣਾ ਪਿਛਲਾ ਗਲਾ ਕੱਟ ਦਿੰਦੇ ਆਪਾਂ ਜੀ। ਆਹ ਪਿਛਲਾ ਗਲਾ ਇਹ ਵੀ ਮੈਂ ਸਾਂਭ ਕੇ ਰੱਖ ਲੈਣਾ, ਕਿਉਂਕਿ ਪਿਛਲੀ ਵੀ ਆਪਾਂ ਰੇਬ ਰੇਬ ਪੱਟੀ ਆ ਜਿਹੜੀ ਇਹਦੇ ਨੀਚੇ ਲਾਵਾਂਗੇ। ਅਤੇ ਹੁਣ ਮੈਂ ਲਾਈਨਿੰਗ ਕੱਟ ਲੈਣੀ ਆ ਫਰੈਂਡਸ। ਉਮੀਦ ਕਰਦੀ ਹਾਂ ਮੇਰਾ ਇਹ ਸਿੰਪਲ ਜਿਹਾ ਸ਼ਰਟ ਕੱਟ ਕਟਿੰਗ ਦਾ ਵੀਡੀਓ ਤੁਹਾਨੂੰ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਕਮੈਂਟ ਵੀ ਕਰਿਓ ਜੇ ਵੀ ਮੈਂ ਕਿਤੇ ਗਲਤ ਹੋਵਾਂ, ਕਿਉਂਕਿ ਮੈਂ ਕੋਈ ਪ੍ਰੈਕਟ ਇਹਦੀ ਮੇਰੀ ਟ੍ਰੇਨਿੰਗ ਨਹੀਂ ਲਈ ਹੋਈ ਟੇਲਰਿੰਗ ਦੀ, ਅਤੇ ਪਰ ਮੈਂ ਸੂਟ ਆਪਣੇ ਖੁਦ ਹੀ ਸਟਿਚ ਕਰਦੀ ਹਾਂ, ਤਾਂ ਮੈਨੂੰ ਸੁਝਾਅ ਜ਼ਰੂਰ ਦਿਓ ਕੋਈ ਵੀ ਚੀਜ਼ ਮੈਂ ਗਲਤ ਕਰੀ ਹੋਵੇ। ਅਤੇ ਬਹੁਤ ਸਾਰੀਆਂ ਭੈਣਾਂ ਨੇ ਜਿਨ੍ਹਾਂ ਨੂੰ ਕੱਪੜੇ ਸਟਿਚ ਕਰਨੇ ਆਉਂਦੇ ਆ, ਜਿਨ੍ਹਾਂ ਨੇ ਟ੍ਰੇਨਿੰਗ ਕਰੀ ਹੋਈ ਆ, ਪਰ ਮੈਂ ਕੋਈ ਟ੍ਰੇਨਿੰਗ ਨਹੀਂ ਕਰੀ। ਇਸ ਕਰਕੇ ਮੈਨੂੰ ਤੁਸੀਂ ਸੁਝਾਅ ਜ਼ਰੂਰ ਦਿਓ, ਮੈਨੂੰ ਦੱਸਿਓ ਵੀ ਕੀ ਗਲਤ ਕੀਤਾ ਮੈਂ ਅਤੇ ਕਿਵੇਂ ਮੈਨੂੰ ਕਰਨਾ ਚਾਹੀਦਾ, ਮੈਨੂੰ ਦੱਸਿਓ ਜ਼ਰੂਰ ਫਰੈਂਡਸ। ਅਤੇ ਹੁਣ ਮੈਂ ਲਾਈਨਿੰਗ ਕੱਟ ਲੈਂਦੀ ਹਾਂ। ਆਪਾਂ ਵੀਡੀਓ ਬਹੁਤ ਲੰਬਾ ਹੋ ਗਿਆ ਅਤੇ ਹੁਣ ਆਪਾਂ ਵੀਡੀਓ ਐਂਡ ਕਰਦੇ ਹਾਂ ਅਤੇ ਮਿਲਦੇ ਹਾਂ ਨਵੇਂ ਵੀਡੀਓ 'ਚ। ਹੋ ਸਕਦਾ ਸਟਿਚਿੰਗ ਦਾ ਹੋਵੇ ਵੀਡੀਓ, ਹੋ ਸਕਦਾ ਮੈਂ ਕੱਲ੍ਹ ਨੂੰ ਸਲਵਾਰ ਕਟਿੰਗ ਕਰਾਂ, ਸਲਵਾਰ ਹੀ ਪਹਿਲਾਂ ਸਟਿਚ ਕਰ ਲਾਂ, ਕਿਉਂਕਿ ਉਹ ਮੈਨੂੰ ਈਜ਼ੀ ਲੱਗਦੀ ਆ। ਠੀਕ ਆ ਜੀ, okay friends, bye bye, take care.